ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਲਾਮ, ਨਮਸਕਾਰ। ਤੁਹਾਡਾ ਚੈਨਲ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਗੱਲ ਕਰਾਂਗੇ ਜਿਹੜਾ ਯੂਰਪ ਦੇ ਵਿੱਚ ਇੱਕ ਨਵਾਂ ਜਿਹੜਾ ਸਿਸਟਮ ਸ਼ੁਰੂ ਹੋਣ ਜਾ ਰਿਹਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ EES। ਇਹਦਾ ਮਤਲਬ ਹੁੰਦਾ ਹੈ ਕਿ ਐਂਟਰੀ ਐਗਜ਼ਿਟ ਸਿਸਟਮ। ਹੁਣ ਯੂਰਪ ਦੇ ਵਿੱਚ ਕੀ ਹੋ ਰਿਹਾ ਕਿ ਜਦੋਂ ਲੋਕ ਇੱਥੇ ਸ਼ੈਨਗਨ ਵੀਜ਼ੇ ਦੇ ਉੱਤੇ ਆਉਂਦੇ ਹਨ ਅਤੇ ਜਿਹੜੇ ਟੂਰਿਸਟ ਹਨ ਜੀ ਬਹੁਤ ਜ਼ਿਆਦਾ ਆਉਂਦੇ ਹਨ, ਅਤੇ ਸਰਕਾਰ ਦੇ ਕੋਲ ਜਿਹੜਾ ਇੰਨਾ ਰਿਕਾਰਡ ਹੈ ਉਹਨੂੰ ਸੰਭਾਲਣਾ ਬਹੁਤ ਜ਼ਿਆਦਾ ਔਖਾ ਹੈ। ਪਾਸਪੋਰਟਾਂ ਦੇ ਉੱਤੇ ਜਿਹੜੀ ਸਟੈਂਪ ਡਿਜੀਟਲ ਤੌਰ 'ਤੇ ਤਾਂ ਨਹੀਂ ਲੱਗਦੀ, ਜਿਹੜੀ ਬਿਲਕੁਲ ਸਟੈਂਪ ਹੁੰਦੀ ਹੈ ਜੋ ਪਾਸਪੋਰਟ ਦੇ ਉੱਤੇ ਲੱਗਦੀ ਹੈ। ਹੁਣ ਜਿਹੜਾ ਨਵਾਂ ਸਿਸਟਮ EES ਆ ਰਿਹਾ ਹੈ, ਇਹਦੇ ਨਾਲ ਜਿਹੜੇ ਯੂਰਪ ਦੇ 29 ਦੇਸ਼ ਹਨ, 29 ਯੂਰਪੀਅਨ ਕੰਟਰੀਆਂ ਹਨ, ਸਟੇਟਾਂ ਹਨ, ਜਿਹੜੇ EU ਦੇ ਮੈਂਬਰ ਸਟੇਟ ਹਨ, ਅਤੇ ਨਾਲ ਜਿਹੜਾ ਪਲੱਸ ਸ਼ੈਨਗਨ ਏਰੀਆ ਕੰਟਰੀਜ਼ ਬਣਦਾ ਹੈ, ਟੋਟਲ ਮਿਲਾ ਕੇ 29 ਦੇਸ਼। ਉੱਦਾਂ ਜਿਹੜੇ ਸ਼ੈਨਗਨ, ਜੇ ਆਪਾਂ ਯੂਰਪੀਅਨ ਯੂਨੀਅਨ ਦੀ ਗੱਲ ਕਰੀਏ ਤਾਂ 27 ਦੇਸ਼ ਇਹਦੇ ਵਿੱਚ ਆਉਂਦੇ ਹਨ। ਹੁਣ ਇਹਦੇ ਵਿੱਚ 180 ਦਿਨਾਂ ਦੇ ਵਿੱਚੋਂ 90 ਦਿਨ ਦੀ ਜਿਹੜੀ ਇੱਕ ਲਿਮਟ ਹੈ ਸ਼ੈਨਗਨ ਏਰੀਆ ਦੇ ਵਿੱਚ। ਹੁਣ ਇਸ ਤੋਂ ਜ਼ਿਆਦਾ ਇੱਥੇ ਬੰਦੇ ਦੇ ਵਾਸਤੇ ਰਹਿਣਾ ਜਿਹੜਾ ਹੈ ਜੀ ਔਖਾ ਹੋ ਜਾਵੇਗਾ, ਕਿਉਂਕਿ ਜਿਹੜਾ ਨਵਾਂ ਸਿਸਟਮ ਹੈ ਜੀ EU entry exit system, ਇਹ ਡਿਜੀਟਲ ਤੌਰ 'ਤੇ ਕੰਮ ਕਰੇਗਾ। ਜਿੱਦਾਂ ਪਹਿਲਾਂ ਕੀ ਹੁੰਦਾ ਸੀ ਕਿ ਪਾਸਪੋਰਟ ਦੇ ਉੱਤੇ ਜਿਹੜੀ ਮੈਨੂਅਲ ਸਟੈਂਪ ਲੱਗਦੀ ਸੀ, ਇੱਕ ਬੰਦਾ ਜਿਹੜਾ ਸਾਹਮਣੇ ਬੈਠਾ ਹੁੰਦਾ ਸੀ ਆਫੀਸਰ, ਉਹ ਤੁਹਾਡਾ ਪਾਸਪੋਰਟ ਦੇਖਦਾ ਸੀ, ਤੁਹਾਡੀ ਸਜੋਰਨੋ ਵਗੈਰਾ ਦੇਖਦਾ ਸੀ ਜਾਂ ਜਿਹੜੇ ਡਾਕੂਮੈਂਟ, ਫਿਰ ਉਹ ਪਾਸਪੋਰਟ ਦੇ ਉੱਤੇ ਇੱਕ ਮੈਨੂਅਲ ਸਟੈਂਪ ਲਾਉਂਦਾ ਸੀ। ਹੁਣ ਕੀ ਹੋਏਗਾ ਕਿ ਜਿਹੜੀ ਮੈਨੂਅਲ ਸਟੈਂਪ ਹੈ ਜੀ, ਇਹਦੀ ਜਗ੍ਹਾ ਦੇ ਉੱਤੇ ਜਿਹੜਾ ਪਾਸਪੋਰਟ ਹੋਏਗਾ ਤੁਹਾਡਾ, ਉਹਨੂੰ ਸਕੈਨ ਕੀਤਾ ਜਾਏਗਾ। ਜੋ ਤੁਸੀਂ ਕੋਈ ਵੀ ਜਿਹੜਾ ਬਾਰਡਰ ਪਾਰ ਕਰਨਾ ਹੈ ਤਾਂ ਜਿਹੜਾ ਪਾਸਪੋਰਟ ਹੈ ਜੀ ਤੁਸੀਂ ਖੁਦ ਹੀ ਸਕੈਨ ਕਰਨਾ ਹੈ। ਬਾਕੀ ਜਿਹੜੇ ਤੁਹਾਡੇ ਫਿੰਗਰਪ੍ਰਿੰਟ ਹੋਣਗੇ ਅਤੇ ਫੋਟੋ ਹੋਏਗੀ, ਉਹ ਜਿਹੜੀ ਰਜਿਸਟਰ ਹੋਏਗੀ, ਜਿਹੜਾ ਉਸ ਬਾਰਡਰ ਦੇ ਉੱਤੇ ਗਾਰਡ ਜਾਂ ਕੋਈ ਵੀ ਜਿਹੜਾ ਪੁਲਿਸ ਵਾਲਾ ਬੰਦਾ ਬੈਠਾ ਹੋਏਗਾ, ਉਹਦੇ ਸਾਹਮਣੇ ਜਦੋਂ ਪਹਿਲੀ ਐਂਟਰੀ ਹੁੰਦੀ ਹੈ, ਫਸਟ ਕ੍ਰੋਸਿੰਗ ਜਿਹੜੀ ਹੁੰਦੀ ਹੈ, ਉਸ ਟਾਈਮ ਜਿਹੜਾ ਹੈ ਤੁਹਾਡੇ ਹੱਥਾਂ ਦੇ ਨਿਸ਼ਾਨ 'ਤੇ ਜਿਹੜੀ ਫੋਟੋ ਹੈ ਜੀ ਲਈ ਜਾਵੇਗੀ। ਹੁਣ ਇਹਦੇ ਵਿੱਚੋਂ ਕੁਝ ਲੋਕਾਂ ਨੂੰ ਜਿਹੜਾ ਬਾਹਰ ਵੀ ਰੱਖਿਆ ਜਾਏਗਾ। ਸਭ ਤੋਂ ਪਹਿਲਾਂ ਜਿਹੜਾ ਅੰਦੋਰਾ ਦੇਸ਼ ਹੈ ਜੀ, ਮੋਨਾਕੋ ਹੈ ਅਤੇ ਸਾਨ ਮਰੀਨੋ, ਅਤੇ ਇਸ ਤੋਂ ਇਲਾਵਾ ਜਿਹੜੇ ਹੋਲਡਰ ਹਨ ਪਾਸਪੋਰਟ ਜਿਨ੍ਹਾਂ ਨੂੰ ਵੈਟੀਕਨ ਸਿਟੀ ਦਾ ਮਿਲਿਆ ਹੈ, ਅਤੇ ਨਾਲ ਹੀ ਜਿਹੜੇ ਨਾਨ EU national ਹਨ। ਨਾਨ EU ਦਾ ਮਤਲਬ ਹੁੰਦਾ ਹੈ ਕਿ ਜਿੱਦਾਂ ਇੰਡੀਆ, ਪਾਕਿਸਤਾਨ, ਬੰਗਲਾਦੇਸ਼, ਜਿਹੜੇ ਯੂਰਪੀਅਨ ਕੰਟਰੀਆਂ ਤੋਂ ਬਾਹਰ ਜਿਹੜੇ ਤੀਜੀ ਦੁਨੀਆ ਦੇ ਜਿਹਨਾਂ ਨੂੰ ਆਪਾਂ ਦੇਸ਼ ਕਹਿੰਦੇ ਹਾਂ, ਜਿਹੜੇ ਉੱਥੋਂ ਦੇ ਵਾਸੀ ਹਨ, ਉਹ ਵੀ ਇਸ ਚੀਜ਼ ਤੋਂ ਬਾਹਰ ਰਹਿਣਗੇ। ਜਿਨ੍ਹਾਂ ਦੇ ਕੋਲ ਰੈਜ਼ੀਡੈਂਸ ਪਰਮਿਟ ਹੈ, ਮਤਲਬ ਕਿ ਸਜੋਰਨੋ ਹੈ ਜਾਂ ਕਾਰਤਾ ਦੀ ਸਜੋਰਨੋ ਹੈ। ਜਿਹੜੀ ਇਸ ਨੂੰ ਸਟਾਰਟ ਕਰਨ ਦੀ ਡੇਟ ਸੀ ਜੀ 2022 ਰੱਖੀ ਗਈ ਸੀ, ਪਰੰਤੂ ਹੁਣ ਜਿਹੜੀ ਡੇਟ ਦੱਸੀ ਗਈ ਹੈ ਨਵੰਬਰ 10 2024, ਕਿਉਂਕਿ ਕਰੋਨਾ ਦੀ ਵਜ੍ਹਾ ਦੇ ਨਾਲ ਜਿਹੜਾ ਇਹ ਸਿਸਟਮ ਸੀ ਇਹ ਲੇਟ ਹੋ ਚੁੱਕਾ ਸੀ। ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਨੈਕਸਟ ਵੀਡੀਓ ਲੈ ਕੇ ਫਿਰ ਮਿਲਦੇ ਹਾਂ ਜੀ। ਵੀਡੀਓ ਦੇਖੀ, ਧੰਨਵਾਦ।